ਅੱਜ ਕੁੜਮਣੀ ਤੈਨੂੰ ਸਿਖਾਊਂ ਬਿੱਲ ਪਾਸ ਕਰਨਾ, ਬਿੱਲ ਕਿਵੇਂ ਪਾਸ ਹੁੰਦੇ ਹੁੰਦੇ ਨੇ।
ਅੱਛਾ।
ਹਾਂ, ਪਹਿਲਾਂ ਤਾਂ ਤੂੰ ਦੱਸ, ਜੇ ਤੂੰ ਬਿੱਲ ਪਾਸ ਕਰਾਉਣਾ ਹੋਵੇ ਕਿਵੇਂ ਕਰਾਏਂਗੀ? ਦੱਸ, ਜਿੰਨੀ ਨੌਲੇਜ ਆ ਤੈਨੂੰ।
ਪਹਿਲਾਂ ਤਾਂ ਸਾਰੇ ਗਲੀ ਮਹੱਲੇ ਦੇ ਬਿਜਲੀ ਦੇ ਬਿੱਲ ਇਕੱਠੇ ਕਰੂੰਗੀ।
ਹੈਂ?
ਹਾਂ, ਸਾਰੇ ਬਿੱਲ ਇਕੱਠੇ ਕਰਕੇ ਉਹ ਜਿਹੜਾ ਚਵਾਰੇ ਤੇ ਚੜ੍ਹ ਕੇ ਬੈਠਾ ਹੁੰਦਾ ਉਹਨੂੰ ਦੇਊਂਗੀ ਵੀ ਆਹ ਲੈ ਭਾਈ, ਨਗਦੋ ਨਗਦ ਦੇ ਦੇ, ਜਿੰਨੀਆਂ ਯੂਨਿਟਾਂ ਚੱਲੀਆਂ, ਜਿੰਨਾ ਜੋ ਹਿਸਾਬ ਕਿਤਾਬ ਉਹ ਨਗਦੋ ਨਗਦ ਕਰ।
ਗੜਤੀ ਭੈਣ ਪੂਰੇ।
ਉਹ ਮੇਰੇ ਸਾਲ ਦੀ ਕਾਹਨੂੰ ਇਹ ਮੰਤਰੀ ਵਾਲੀ ਹੈ?
ਕੀ ਗੱਲ?
ਇਹ ਨਹੀਂ ਹੈਗੀ, ਲੈ ਕਿਸੇ ਦਾ ਗੋਹੇ ਵਾਲੀ ਐ। ਮੈਂ ਗੋਹਾ ਚੱਕ ਮਹਿਕਮਾ ਹੈ।
ਬਿਜਲੀ ਦੇ ਬਿੱਲ ਕਿਹੜੇ ਭੈਣ ਚੋਦ ਨੇ ਕਹਿਤਾ ਤੈਨੂੰ?
ਤੇ ਹੋਰ ਬਿੱਲ ਕਿਹੜੇ ਹੁੰਦੇ ਆ?
ਤੈਨੂੰ ਬਿੱਲ ਨਹੀਂ ਪਾਸ ਕਰਾਉਣੇ ਆਉਂਦੇ।
ਬਿੱਲ ਪਾਸ ਕਰਾਉਣਾ, ਬਜਟ ਪਾਸ ਕਰਾਉਣਾ, ਇਹ ਸੰਸਦ ਚ ਹੁੰਦੇ ਨੇ।
ਹਾਂ।
ਸੁਨਾਮ ਨਹੀਂ ਹੁੰਦੇ ਇਹ ਬਿਜਲੀ ਬੋਰਡ ਚ।
ਉਹਦੇ ਬਹੁਤ ਕੁਝ ਕਰਨਾ ਪੈਂਦਾ, ਸਾਹਮਣੇ ਵਿਰੋਧੀ ਧਿਰ ਬਹਿੰਦੇ ਨੇ ਉੱਥੇ।
ਹਾਂ, ਪਹਿਲਾਂ ਦੋ ਵਿਰੋਧੀ ਧਿਰ ਇੱਕ ਸਾਹਮਣੇ ਹੁੰਦੇ, ਇੱਕ ਉਰਾਂ ਹੁੰਦੀ ਹੈ। ਪਹਿਲਾਂ ਲੜਦੇ ਨੇ। ਹੈਂ, ਲੜਦੇ ਨੇ। ਹਾਂ, ਜੇ ਆਪਾਂ ਨੂੰ ਉਹਨਾਂ ਦੀ ਕੋਈ ਗੱਲ ਤੇ ਇਤਰਾਜ਼ ਹੈ, ਆਪਾਂ ਬੋਲ ਕੇ ਨਹੀਂ ਉਹਨਾਂ ਦਾ ਕੁਝ ਵਿਗਾੜ ਸਕਦੇ। ਐਂ ਬੈਂਚ ਤੇ ਮਾਰਨਾ ਪੈਂਦਾ ਹੈ।
ਹਾਂ।
ਲੈ, ਕਾਹਨੂੰ ਬੈਂਚ, ਮੈਂ ਤਾਂ ਉਹਦੇ ਹਲਕ 'ਚ ਗੂਠਾ ਦੇ ਦੂੰ।
ਹਾਂ, ਤੇਰੀ ਮਾਂ ਦੀ, ਤੇਰੀ ਦੀ ਕਹੀ ਜਿਹੀਆਂ ਗੱਲਾਂ ਕਰਦੀ ਐ।
ਫਿਰ ਐ ਮੈਂ ਹੱਥ ਬਣਾਉਣੇ ਆਪਣੇ ਬੈਂਚਾਂ ਤੇ ਮਾਰ ਮਾਰ ਮੈਂ ਤਾਂ।
ਹੋਰ ਤੂੰ ਕਿਵੇਂ ਲੜੇਂਗੀ? ਕਿਵੇਂ ਲੜੇਂਗੀ ਤੂੰ?
ਮੈਂ ਲੜੂੰਗੀ ਵੀ ਤੇਰੇ ਭਰਾ ਭਤੀਜੇ ਮਰ ਜਾਣ, ਮੇਰਾ ਤਾਂ ਪੱਲਾ ਹੀ ਆ।
ਫਟੇ ਤੇਰੇ ਮੇਰੇ ਸਾਲੇ ਦੇ ਵੱਡੀ ਭੱਠਾ ਦੇ।
ਆਹ ਦੇਖ। ਤੇ ਜੇ ਤੂੰ ਮਾੜਾ ਤੂੰ ਮਰੇ, ਜੇ ਮੈਂ ਮਾੜੀ ਆ ਤਾਂ ਤੂੰ ਵੀ ਤੂੰ ਮਰੇ।
ਫੜ।
ਓਏ, ਇਹ ਤਾਂ ਮੇਰੇ ਸਾਲੇ ਦੀ ਰੂੜੀਆਂ 'ਚ ਲੜਨ ਵਾਲੀ ਐ, ਇਹ ਵਿਧਾਨ ਸਭਾ 'ਚ ਕਾਹਨੂੰ ਲੜਨ ਵਾਲੀ ਐ ਇਹ?
ਹਾਂ।